ਲੰਬੀ ਹਲਕੇ 'ਚ ਕੱਲ ਤਕਰੀਬਨ 1-1:30 ਵਜੇ ਦੀ ਬਾਰਿਸ਼ ਸ਼ੁਰੂ ਹੋਈ ਹੈ। ਡੱਬਵਾਲੀ ਬਹੁਤ ਜ਼ਿਆਦਾ ਸੀ। ਲੰਬੀ ਦੇ ਆਸ-ਪਾਸ ਦੇ ਸਾਰੇ ਪਿੰਡਾਂ 'ਚ ਬਾਰਿਸ਼ ਕੱਲ ਦੀ ਚੱਲ ਰਹੀ ਹੈ। ਰਾਤ ਵੀ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ ਹੈ। ਮੂਹਲੇਧਾਰ ਬਾਰਿਸ਼ ਤਾਂ ਨਹੀਂ ਹੋਈ, ਬੂੰਦਾਬਾਂਦੀ ਹੁੰਦੀ ਰਹੀ ਹੈ, ਲਗਾਤਾਰ ਹੋ ਰਹੀ ਹੈ। ਅੱਜ ਸੁਬਹ ਦੀ ਚੱਲ ਰਹੀ ਆ। ਤਕਰੀਬਨ ਹੁਣ ਟਾਈਮ ਹੋ ਚੁੱਕਿਆ ਜੀ 12:20 ਦਾ, 12:20 ਹੋ ਚੁੱਕਿਆ, ਥੋੜੀ ਜਿਹੀ ਠੱਲ ਪਈ ਆ। ਤਾਂ ਇਸ ਬਾਰਿਸ਼ ਨਾਲ ਤਾਂ ਫਸਲਾਂ ਬਹੁਤ ਸੋਹਣੀਆਂ ਲੱਗ ਰਹੀਆਂ, ਹਰੀਆਂ ਭਰੀਆਂ। ਤਾਂ ਕੁਝ ਇਲਾਕਿਆਂ ਦੇ ਵਿੱਚ ਜ਼ਬਰਦਸਤ ਬਾਰਿਸ਼ ਹੋਈ ਆ। ਸੁਲਤਾਨਪੁਰ ਲੋਧੀ ਵੱਲ ਔਰ ਹਰੀਕੇ ਪੱਤਣ ਕੰਨੀ ਕਈ ਪਿੰਡ ਰੁੜ ਗਿਆ, ਕਈਆਂ ਦਾ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਇਆ। ਤਾਂ ਵਾਹਿਗੁਰੂ ਕਿਰਪਾ ਕਰੇ, ਇਸ ਬਾਰਿਸ਼ ਨਾਲ ਇਸ ਇਲਾਕੇ ਦੇ ਵਿੱਚ ਤਾਂ ਹੋਇਆ ਫਾਇਦਾ। ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਬਾਰਿਸ਼ ਹੋਈ ਆ, ਜਰੂਰ ਦੱਸਿਓ। ਲੰਬੀ ਹਲਕੇ 'ਚ ਕੱਲ ਦੀ ਬਾਰਿਸ਼ ਸ਼ੁਰੂ ਹੋਈ ਆ, ਅੱਜ ਸੁਬਹ ਦੀ ਬਾਰਿਸ਼ ਚੱਲ ਰਹੀ ਆ, ਤਕਰੀਬਨ 12:30 ਹੋਣ ਵਾਲੇ ਆ। ਤੁਹਾਡੇ ਏਰੀਏ 'ਚ ਕਿੰਨੀ ਕੁ ਬਾਰਿਸ਼ ਹੋਈ ਆ, ਜਰੂਰ ਦੱਸਿਓ। ਲੰਬੀ ਏਰੀਏ 'ਚ ਹਿਸਾਬ ਕਿਤਾਬ ਨਾਲ ਹੀ ਹੋਈ ਆ।